ਕਿਵੇਂ ਆ ਚਾ ਓਏ?
ਵਧੀਆ ਭਰਾਵਾ।
ਸੌਣ ਸੂਣ ਚੜ ਗਿਆ ਕਿ ਨਾ ਯਾਰ?
ਮੇਰੀ ਗੱਲ ਸੁਣ ਲਾ, ਹੁਣ ਤਾਂ ਸੌਣ ਦੋ ਕੁ ਰਹਿ ਗਿਆ, ਚੜਨ ਵਾਲੀ ਐ, ਹਾੜ ਹੀ ਐ ਤੇ ਪਰ ਸੌਣੀ ਬਣਾਇਆ ਪਿਆ, ਨਜ਼ਾਰਾ ਆ ਰਿਹਾ, ਮੌਸਮ ਵਧੀਆ ਭਰਾਵਾ।
ਹਾਂ। ਅੱਛਾ ਆ ਜਾ ਓਏ, ਫਿਰ ਤਾਂ ਸੌਣ ਚੜ ਗਿਆ, ਹੁਣ ਮਾਸੀ ਉਰੀਆਂ ਵੀ ਜਾਣਗੀਆਂ, ਤੇਰਾ ਨੂੰਹ ਆਪਣਾ ਉਹ ਤੀਆਂ ਦੇਖਣਾ।
ਹਾਂ ਪਤਾ
ਤੀਆਂ ਨਹੀਂ ਲੱਗਦੀਆਂ ਹੁੰਦੀਆਂ ਸੌਣ ਚ?
ਤੀਆਂ ਉਹ ਤਾਂ ਲੱਗਦੀਆਂ ਤਾਂ ਹੁੰਦੀਆਂ, ਹੁਣ ਤਾਂ ਕਿਹੜੀਆਂ ਤੀਆਂ ਰਹਿ ਗਈਆਂ।
ਹਾਂ ਹਾਂ,
ਉਹਦਾ ਤੇਰੇ ਵਾਲੇ ਮਾਮੇ ਦਾ ਆ ਗਿਆ ਫੋਨ ਮੈਨੂੰ ਤਾਂ, ਉਹ ਕਹਿੰਦਾ ਵੀ ਜਿਹੜੇ ਕੋਈ ਬਿਸ ਬੁਸਕਟ ਦੇਣੇ ਤੇ ਆਪਣਾ ਹਜ਼ਾਰ ਰੁਪਈਆ ਹੁੰਦਾ ਲੀੜਾ ਕੱਪੜੇ ਦਾ, ਪੰਜ ਚਾਰ ਸੌ ਕੋਈ ਜਿਹੇ ਜਿਹਾ ਸਰਦਾ ਹੈ।
ਕਿਵੇਂ? ਹਾਂ
ਉਹ ਕਹਿੰਦਾ ਬਾਈ ਹੱਥ ਬੰਨ ਕੇ ਬੇਨਤੀ ਹੈ, ਇੱਥੇ ਹੀ ਰੱਖੀ ਮੇਰੇ ਵਾਲੀ ਭੈਣ ਨੂੰ, ਕਹਿੰਦਾ ਬਾਈ ਬਣ ਕੇ, ਤੇ ਮੈਂ ਤਾਂ ਬਾਈ ਕਹਿੰਦਾ ਇੱਥੇ ਹੀ ਫੜਾ ਦੂੰ ਜਿਹੜਾ ਸਮਾਨ ਹੈ ਤੇਰਾ ਮਾਮਾ ਤਾਂ ਕਹਿੰਦਾ।
ਹਾਂ, ਕਿਉਂ?
ਇਹ ਕਰਦੀਆਂ ਵਕਾਲਤ ਜਾ ਕੇ ਤੇਰੀ ਮਾਮੀ ਵਰਗੀ ਤੇ ਬਾਈ ਅਗਲੀਆਂ ਹੁਣ ਕਿਉਂ ਝੱਲਦੀਆਂ, ਸਾਰੀ ਉਮਰ ਹੋ ਗਈ।
ਅੱਛਾ, ਹੁਣ ਪਿੰਡੀ ਲਾਉਣਗੀਆਂ ਇਹ ਤੀਆਂ ਹੈ?
ਉਹ ਯਾਰ ਕਿਹੜੀਆਂ ਝੂਟਣੀਆਂ ਇਹ ਪੀਂਘਾਂ ਯਾਰ, ਉਹ ਹੁਣ ਤਾਂ ਰਾਮ ਰਾਜੇ ਆ, ਤੂੰ ਚੁੱਪ ਕਰ ਜਾ।
ਹੋਰ
ਤੇ
ਗਿੱਧਾ ਗੁੱਦਾ ਤਾਂ ਪਾਉਣਗੀਆਂ।
ਉਹ ਗਿੱਧਾ ਇੱਥੇ ਭਾਲਣੀਆਂ ਬਈ, ਇੱਥੇ ਇਕੱਠੀਆਂ ਹੋ ਗਈ ਬੁੜੀਆਂ, ਜੇ ਯਾਰ ਪਾਉਣਾ ਇੱਕ ਉਹ ਕਰਨਗੇ ਇੱਕ ਦੋ ਦਿਨ, ਹੋਰ ਕੀ ਲੈਣਾ ਤੂੰ ਯਾਰ, ਪੇਕੇ ਹੁਣ ਕਿਹੜੇ ਰਹਿ ਗਏ ਬਾਈ। ਇਹ ਕਰਦੀਆਂ ਦਾਦਾਗਿਰੀ ਅਗਲੀਆਂ ਹੁਣ ਵਿਚਾਰੀਆਂ ਕਿਉਂ ਝੱਲਦੀਆਂ।
ਗੱਲ ਤਾਂ ਠੀਕ ਹੈ ਨਾ। ਉਹ ਤੇਰੇ ਨੂੰ ਵੀ ਫਿਰ ਤਿਆਰ ਹੋਈ ਜਾਂਦੀ ਸੀ, ਉਹਨੂੰ ਰੋਕਾਂ ਜਾ ਕੇ ਯਾਰ ਮੈਂ ਹੈਂ।
ਹਾਂ ਵਧੀਆ ਰਹੇਗਾ, ਤੇਰੇ ਤਾਂ ਸਹੁਰੇ ਵੀ ਦੂਰ ਨੇ ਉੱਥੋਂ, ਕਿਹੜੇ ਬੱਸ ਤੇ ਵੀ ਨਹੀਂ ਚੜਨ ਦੇਣੀ ਅਗਲਿਆਂ ਨੇ।
ਗੱਲ ਤਾਂ ਪੱਕੀ ਹੈ ਹਨਾ।
ਉਹੀ
ਉਧਰੋਂ ਤੀਆਂ ਆਈਆਂ ਵੀ ਹੱਥ ਨੇ ਲੱਗਦੀਆਂ ਕਦੇ, ਤੀਆਂ ਤੋਂ ਸਿੱਧੀ ਆਵੇ ਅੱਸੀ ਤੇ ਤੁਰੀ
ਅੱਸੀ ਤੇ ਤਾਂ ਤਾਂ ਆਊਗੀ ਜੇ ਅਗਲਾ ਬੱਸ ਚੜਨ ਦੇਊਗਾ, ਬਣ ਬਾਣੋ ਬਾਣੀ ਭੇਜੂ ਅਗਲਾ ਭਰਾਵਾ।
ਬਾਣੋਂ ਬਣੀ ਹੋਊ ਨਾ। ਬਾ ਉਹਨੂੰ ਕਹਿ ਦੇਣਾ ਇੱਥੇ ਆਪਾਂ ਉੱਥੇ ਪਿੜ ਪੁੜ ਜੇ ਤੇ ਪਾ ਦਿਆਂਗੇ ਕੋਈ ਪੀਂਘ, ਉੱਥੇ ਉੱਥੇ ਝੂਟ ਲੈਣਗੀਆਂ ਤੋਂ ਪੀਂਘਾਂ ਵੀ ਰਹਿਣ ਦੇ ਵੀ ਭਾਗ ਬੰਨੇ, ਉਹ ਪੁਰਾਣੇ ਰਿਵਾਜ ਗਏ।
ਬਾਲੀਆਂ ਵਧੀਆ ਰਹਿਣਗੀਆਂ। ਪੁਰਾਣੇ ਤਾਂ ਅੱਗੇ ਤਾਂ ਬਾਈ ਪਿਆਰ ਹੁੰਦਾ ਸੀ ਉਧਰ ਉਧਰ ਹੀ ਯਾਰ, ਹੁਣ ਜਾਂਦੀਆਂ ਇਹ ਲੁੱਟਣ ਖਾਣ ਸਹੁਰੀਆਂ ਹੈ।
ਹਾਂ, ਗੱਲ ਤਾਂ ਪੱਕੀ ਹੈ ਹਨਾ।
ਲੁੱਟਣ ਖਾਣ ਦਾ ਮਤਲਬ ਇਹ ਹੁੰਦਾ ਵੀ ਚੰਗੇ ਲੀੜੇ ਭਾਲਦੀਆਂ, ਚੰਗਾ ਖਾਣ ਪੀਣ ਨੂੰ ਭਾਲਦੀਆਂ।
ਹਾਂ,
ਹੁਣ ਯਾਰ ਅਗਲੇ ਦੇ ਵਿਚਾਰਾ ਸਾਰੀ ਉਮਰ ਕਿੰਨੀ ਕੁ ਦੇਊਗਾ।
ਕਿੰਨਾ ਕੁ ਦੀ ਜਾਊ ਹਨਾ।
ਹਾਂ
ਇਹਦਾ ਬਈ ਆਪਣੇ ਗਲ ਪਾ ਤੇ ਢੋਲੇ ਦਾ ਹੁਣ ਆਪਾਂ ਨੂੰ ਵਜਾਉਣੇ ਪੈਣਗੇ, ਲੀੜਾ ਕੱਪੜਾ ਆਪਾਂ ਨੂੰ ਲਿਆ ਕੇ ਦੇਣਾ ਪਊਗਾ
ਉਹ ਤਾਂ ਯਾਰ ਉਹ ਲਿਆਉਣੀ ਲਿਆਉਣਾ, ਪਹਿਲਾਂ ਕਿਹੜਾ ਲਿਆਉਂਦੇ ਨਹੀਂ।
ਹਨਾ। ਚੱਲ ਫਿਰ ਮੈਂ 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 ਵੀ ਰੋਕਦਾ ਜਾ ਕੇ, ਕਿਤੇ ਚੜ ਜਾ ਯਾਰ ਬਸ ਉਹ ਵੀ ਓਏ।
ਵਧੀਆ ਰਹੇਗਾ, ਰੋਕ ਲਾ ਭਰਾਵਾ।